ਹਾਂ, ਕੱਲ ਇੱਕ ਤਰੀਕ ਸੀ, ਤਰੀਕ ਕੋਰਟ ਦੇ ਵਿੱਚ ਪਈ ਸੀਗੀ ਜੀ ਅਸ਼ਨੀ ਠਾਕਰ ਏਲੀਅਸ ਜੰਗਲੀ ਗਰੁੱਪ ਦੀ ਤੇ ਰਣਜੀਤ ਰਾਣਾ ਗਰੁੱਪ ਦੀ। ਕੱਲ ਤਰੀਕ ਸੀਗੀ, 304 ਬੀ ਦਾ ਕੋਈ ਮੁਕੱਦਮਾ ਸੀ, ਜਿਹਦੇ ਵਿੱਚ ਤਰੀਕ ਪੇਸ਼ੀ ਸੀ ਦੋਨਾਂ ਪਾਰਟੀਆਂ ਦੀ। ਉੱਥੇ ਤਰੀਕ ਪੇਸ਼ੀ ਤੋਂ ਬਾਅਦ ਆਪਸ ਦੇ ਵਿੱਚ ਇਹਨਾਂ ਦੀ ਕੋਈ ਗਾਲੀ ਗਲੋਚ ਵਗੈਰਾ ਤੇ ਉੱਥੇ ਤੂੰ ਤੂੰ ਮੈਂ ਮੈਂ ਤਕਰਾਰ ਵਗੈਰਾ ਹੋਇਆ। ਉਸੇ ਰੰਜਿਸ਼ ਨੂੰ ਲੈ ਕੇ ਕੱਲ ਕਰੀਬ 5 ਤੋਂ 6 ਵਜੇ ਦੇ ਦਰਮਿਆਨ ਅਸ਼ਨੀ ਠਾਕਰ ਏਲੀਅਸ ਜੰਗਲੀ ਗਰੁੱਪ ਦੇ ਜਿਹੜੇ ਬੰਦੇ ਆ, ਇਹ 5-6 ਬੰਦੇ ਇੱਕ ਸਫਾਰੀ ਗੱਡੀ ਜਿਸ ਦਾ ਨੰਬਰ ਸੀ PB 07 AS 1542, ਇਹ ਟਾਟਾ ਸਫਾਰੀ ਵਾਈਟ ਰੰਗ ਦੀ ਗੱਡੀ ਸੀਗੀ, ਇਹਦੇ ਤੇ ਸਵਾਰ ਹੋ ਕੇ ਇਹ ਤੇ ਰਾਣਾ ਰਣਜੀਤ, ਰਜਿੰਦਰ ਰਾਣਾ ਦੀ ਜਿਹੜੇ ਰੈਜ਼ੀਡੈਂਸ ਦੇ ਬਾਹਰ ਇੱਕ ਆਲਰੇਡੀ ਗੱਡੀ ਖੜੀ ਸੀ, ਉਹ ਰਿਲੇਟਡ ਜਿਹੜੀ ਆ ਰਜਿੰਦਰ ਰਾਣਾ ਦੇ ਗਰੁੱਪ ਦੇ ਨਾਲ ਅਟੈਚ ਸੀਗੀ। ਉਹ PB 07 BF 06077 ਇਹ ਗੱਡੀ ਦਾ ਨੰਬਰ ਸੀ। ਇਸ ਗੱਡੀ ਬਰੀਜ਼ਾ ਗੱਡੀ ਤੇ ਉਤਰਦਿਆਂ ਸਾਰ ਹੀ ਇਹਨਾਂ ਨੇ ਬਰੀਜ਼ਾ ਗੱਡੀ ਦੇ ਉੱਤੇ ਅਟੈਕ ਕਰਨਾ ਸ਼ੁਰੂ ਕਰਤਾ, ਉਹਦੇ ਸ਼ੀਸ਼ੇ ਤੋੜਨੇ ਸ਼ੁਰੂ ਕਰਤੇ। ਸਫਾਰੀ ਦੇ ਵਿੱਚ ਅਨਨੋਨ 4-5 ਬੰਦੇ ਸੀਗੇ, ਇੱਕ ਅਸ਼ਨੀ ਠਾਕਰ ਜਿਹੜਾ ਏਲੀਅਸ ਜਾਂਗਲੀ ਨਾਲ ਸੀ, ਤੇ ਸ਼ੀਸ਼ੇ ਵਗੈਰਾ ਤੋੜ ਕੇ ਤੇ ਉਹਨੂੰ ਜਦੋਂ ਕੁੱਟਣ ਮਾਰਨ ਲੱਗੇ, ਉਹ ਡਰਦੇ ਉੱਥੋਂ ਆਪਣੀ ਗੱਡੀ ਤੇ ਫਰਾਰ ਹੋ ਗਏ। ਗੱਡੀ ਕਾਫੀ ਰੈਸ਼ ਉਹਨਾਂ ਨੇ ਡਰਦੇ ਮਾਰੇ ਉੱਥੋਂ ਗੱਡੀ ਜਿਹੜੀ ਹੈ ਭਜਾਈ ਹੈ। ਉਹ ਬੜੀ ਤੇਜ਼ੀ ਦੇ ਨਾਲ ਗੱਡੀ ਉਹ ਚਲਾ ਕੇ ਗਏ ਹੈ। ਕੁਝ ਦੇਰ ਅੱਗੇ ਜਾ ਕੇ ਨਰਾਇਣਗੜ੍ਹ ਤੋਂ ਅੱਗੇ ਸ਼ਕਤੀ ਨਗਰ ਏਰੀਆ ਪੈਂਦਾ, ਉੱਥੇ ਇੱਟਾਂ ਦਾ ਇੱਕ ਢੇਰ ਲੱਗਿਆ ਸੀਗਾ, ਜੋ ਗੱਡੀ ਜਿਹੜੀ ਹੈ ਅਨਕੰਟਰੋਲ ਤੇ ਰੈਸ਼ ਡਰਾਈਵਿੰਗ ਜਿਹੜੀ ਨਾਲ ਚਲਾ ਰਹੇ ਸੀਗੇ, ਕਾਫੀ ਹਾਈ ਸਪੀਡ ਸੀ, ਉਹ ਗੱਡੀ ਸਿੱਧੀ ਉਹਦੇ ਨਾਲ ਜਿਹੜੀ ਟਕਰਾਈ ਹੈ। ਟਕਰਾਉਣ ਦੇ ਨਾਲ ਅੱਗੇ ਨਾਲ ਹੀ ਇੱਕ ਲੇਡੀ ਜਿਹੜੀ 70 ਕੁ ਸਾਲ ਦੀ ਸੀਗੀ, ਜੀਵਨ ਲਤਾ ਨਾਂ ਦੀ ਲੇਡੀ, ਉਹ ਸੈਰ ਕਰ ਰਹੀ ਸੀ, ਉਹਦੇ ਵਿੱਚ ਜਾ ਕੇ ਤੇ ਇਹਨਾਂ ਨੇ ਮਾਰ ਦਿੱਤੀ, ਜਿਹਦੇ ਨਾਲ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਉਹ ਗੱਡੀ ਨੂੰ ਰਾਉਂਡ ਅਪ ਕੀਤਾ ਤੇ ਇਹ ਜਿਹੜੇ ਬੰਦੇ ਸੀਗੇ ਰੈਸ਼ ਚਲਾਉਣ ਵਾਲੇ, ਇਹਨਾਂ ਨੂੰ ਰਾਉਂਡ ਅਪ ਕਰ ਲਿਆ ਤੇ ਇਹਨਾਂ ਦੇ ਖਿਲਾਫ 304 ਏ ਦਾ ਜਿਹੜਾ ਮੁਕੱਦਮਾ ਹੈਗਾ ਐਕਸੀਡੈਂਟਲ, ਉਹ ਅਸੀਂ ਦਰਜ ਰਜਿਸਟਰ ਕਰ ਚੁੱਕੇ ਹਾਂ। ਤੇ ਜਿਹੜੀ ਸੈਕੰਡ ਫਸਟ ਪਾਰਟੀ ਸੀਗੀ ਸਫਾਰੀ ਵਾਲੇ ਬੰਦੇ, ਉਹਨਾਂ ਦੇ ਉੱਤੇ ਵੀ ਅਸੀਂ ਅਲੱਗ FIR ਜਿਹੜੀ ਹੈ ਦਰਜ ਕਰ ਦਿੱਤੀ ਹੈ। ਉਹਨਾਂ ਨੇ ਇੱਕ ਫਾਇਰ ਵੀ ਕੀਤਾ ਸੀਗਾ, ਉਸ ਦੇ ਮੁਤਾਬਕ ਅਸੀਂ FIR ਅਮਲ ਚ ਲਿਆਂਦੀ ਹੈ। ਦੋਨਾਂ ਦੇ ਖਿਲਾਫ ਅਸੀਂ FIR ਦਰਜ ਕਰਤੀਆਂ ਤੇ ਜਲਦੀ ਤੋਂ ਜਲਦੀ ਜਿਹੜੀ ਹੈ ਸਫਾਰੀ ਦੇ ਵਿੱਚ ਜਿਨ੍ਹਾਂ ਨੇ ਇਹ ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੱਤਾ ਹੈ, ਅਸੀਂ ਜਲਦੀ ਗ੍ਰਿਫਤਾਰ ਕਰ ਰਹੇ ਹਾਂ।
ਸਰ, ਇੱਕ ਲੜਕੇ ਦੇ ਵੀ ਕਿਹਾ ਜਾ ਰਿਹਾ ਕਿ ਕੰਨ ਦੇ ਕੋਲ ਗੋਲੀ ਲੱਗੀ ਹੈ, ਉਹਦਾ ਕੀ ਮਾਮਲਾ ਸੀ?
ਉਹ ਐਕਚੁਅਲੀ ਇਹਨਾਂ ਦਾ ਹੀ ਲੜਕਾ ਸੀ ਜਿਹੜਾ ਵਰਦਾਨ ਨਾਂ ਦਾ ਬੰਦਾ ਰੈਸ਼ ਡਰਾਈਵਿੰਗ ਕਰ ਰਿਹਾ ਸੀਗਾ। ਇਹ ਗੱਡੀ ਇਹਨੇ ਜਦੋਂ ਉਹ ਇੱਟਾਂ ਦੇ ਚੱਕੇ 'ਚ ਮਾਰੀ ਹੈ ਤੇ ਉਹਦੇ ਨਾਲ ਇਹ ਧੌਣ ਦੇ ਥੱਲੇ ਜਿਹੜੀ ਸੱਟ ਲੱਗੀ।
ਕੀ ਉਹ ਫਾਇਰਿੰਗ?
ਨੋ, ਕੋਈ ਫਾਇਰਿੰਗ ਨਹੀਂ, ਓਨਲੀ ਕੱਚ ਦੇ ਨਾਲ ਉਹ ਸੱਟ ਲੱਗੀ।
ਸਰ, ਜਿਹੜੀ ਗੋਲੀ ਚੱਲੀ ਦਾ?
ਗੋਲੀ ਜਿਹੜੀ ਹੈ ਉਹ ਫਾਇਰ ਲੱਗਿਆ ਸੀਗਾ ਉੱਪਰ ਕੰਧ ਦੇ ਨਾਲ।
ਸਰ, ਉਹ ਲਾਇਸੈਂਸੀ ਸੀ ਕਿ ਬਿਨਾਂ ਲਾਇਸੈਂਸ?
ਇਹ ਹੁਣ ਇਨਵੈਸਟੀਗੇਸ਼ਨ ਚ ਅਸੀਂ ਕਰ ਰਹੇ ਹਾਂ, ਜਲਦੀ ਤੋਂ ਜਲਦੀ ਪਤਾ ਲਾਵਾਂਗੇ ਬੰਦੇ।
ਸਰ, ਰਿਵਾਲਵਰ ਆਪਣੇ ਹੱਥ ਆ ਗਈ?
ਹਾਂ, ਜਲਦੀ ਨਹੀਂ, ਅਸੀਂ ਦੋਸ਼ੀਆਂ ਨੂੰ ਅਰੈਸਟ ਕਰਨ ਦੇ ਬਾਅਦ ਹੀ ਸਾਨੂੰ ਪਤਾ ਲੱਗੇਗਾ।
ਸਰ, ਮਾਮਲਾ ਕੀ ਸੀ, ਕਾਰਨ ਕੀ ਰਿਹਾ ਲੜਾਈ ਦਾ ਪਤਾ?
ਕਾਰਨ ਇਹਨਾਂ ਦੀ ਪਹਿਲੇ ਵੀ ਰੰਜਿਸ਼ ਚੱਲਦੀ ਹੈ ਆਪਸ ਦੇ ਵਿੱਚ, ਪਹਿਲਾਂ ਵੀ ਇਹਨਾਂ ਦੇ ਲੜਾਈ ਝਗੜੇ ਹੁੰਦੇ ਰਹੇ ਤੇ ਕੱਲ ਤਾਂ ਕਾਰਨ ਇਹਨਾਂ ਦੀ ਤਰੀਕ ਸੀਗੀ, ਤਰੀਕ ਤੋਂ ਬਾਅਦ ਇਹ ਗੱਲ ਹੋਈ।
ਡਿਪਟੀ ਸਾਹਿਬ, ਜਿਹੜਾ ਪਰਚਾ ਹੋਇਆ ਗੱਡੀ ਮਤਲਬ ਜਿਹੜੀ ਉਹ ਲੇਡੀ ਡੈਥ ਹੋਈ, ਉਹਦੇ ਸੰਬੰਧ 'ਚ ਕਿੰਨੇ ਲੋਕਾਂ ਦਾ ਪਰਚਾ ਹੋਇਆ? ਇੱਕ ਬੰਦੇ ਦਾ?
ਉਹਦੇ ਤੇ ਜਿਹੜਾ ਬੰਦਾ ਗੱਡੀ ਚਲਾ ਰਿਹਾ ਫਿਲਹਾਲ ਅਸੀਂ ਉਹਦੇ ਤੇ ਕਰਾਂਗੇ ਨਾ ਕੋਈ, ਜਿਹੜਾ ਗੱਡਾ ਮੇਨ ਡਰਾਈਵਿੰਗ ਕਰਦਾ।
ਤਾਂ ਜਿਹੜਾ ਇੱਕ ਦੂਸਰੀ ਪਾਰਟੀ ਤੋਂ ਹੈ, ਉਹ ਕਿੰਨੇ ਬੰਦੇ ਹੈਗੇ ਸਰ?
ਉਹਨਾਂ ਦੇ ਅਸੀਂ ਪੰਜ ਬੰਦਿਆਂ ਦੇ ਉੱਤੇ ਪਰਚਾ ਦਰਜ ਘੱਟੋ ਘੱਟ, ਅਨਨੋਨ ਹੈ ਇੱਕ, ਬਾਕੀ ਪੰਜ।
ਠੀਕ ਹੈ ਸਰ।